ਉਹ ਤੂੰ ਨਾ ਟੈਨਸ਼ਨ ਲੈ, ਮੇਰੇ ਘਰ ਆਈ ਹੈ ਨਾ, ਮੈਂ ਆਪੇ ਦੇਖ ਲਾਂਗਾ।
ਮੈਂ ਇਹਨੂੰ ਕਦੇ ਮਾਫ ਨਹੀਂ ਕਰੂੰਗੀ।
ਓਕੇ ਡਾਰਲਿੰਗ, ਮਿਲਦਾ ਮੈਂ ਤੈਨੂੰ, ਠੀਕ ਹੈ?
ਓਕੇ। ਹਾਂ, ਤੁਸੀਂ ਏਦਾਂ ਕਿੱਦਾਂ ਕਹਿ ਸਕਦੇ ਹੋ? ਹਾਂ, ਤੇ ਫਿਰ ਜਾਵੇ ਨਾ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਕਿੱਥੇ ਮਰ ਗਏ ਹੋ ਸਾਰੇ? ਮੇਰੇ ਰਿਸ਼ਤੇ ਚ ਹਲੇ ਵੀ ਮੈਂ ਤੁਹਾਡੀ ਕੁੜਮਣੀ ਲੱਗਦੀ ਆ।
ਅਰਜਨ।
ਖੇਡ।
ਮੇਰੀ ਗੱਲ ਸੁਣ ਲਾ, ਹੁਣ ਤੂੰ ਉਹਨੂੰ ਕੋਈ ਫੋਨ ਨਹੀਂ ਕਰਨਾ 2 ਦਿਨ। ਆਊਗਾ ਵੀ ਤੇ ਚੁੱਕਣਾ ਨਹੀਂ। ਚੁੱਕਣਾ ਕਿਉਂ ਆ? ਫੋਨ ਹੀ ਤੇਰਾ ਮੇਰੇ ਕੋਲ ਰਹੂਗਾ ਹੁਣ 2 ਦਿਨ। ਖਬਰਦਾਰ ਜੇ ਤੂੰ ਉਹਨਾਂ 2 ਦਿਨ ਗੱਲ ਕੀਤੀ ਤੇ। ਉਹਦੀ ਆਪਣੀ ਮਾਂ ਨਾਲ ਗੱਲ ਨਹੀਂ ਨਾ ਹੋਈ 15-20 ਦਿਨ, ਤੇ ਵੇਖਿਆ ਨਾ, ਪਤਾ ਲੱਗ ਗਿਆ ਨਾ ਕਿ ਉਹ ਇੱਕ ਦੋ ਦਿਨ ਚ ਆਉਣ ਲੱਗਾ ਹੁਣ। ਆ ਹੀ ਜਾਣਾ ਉਹਨੇ। ਜਦੋਂ ਫੋਨ ਕਰਨ ਲੱਗ ਪਿਆ ਹਰਪ੍ਰੀਤ ਨੂੰ ਨਾ, ਉਹਨੇ ਹੁਣ ਆਉਣਾ ਹੀ ਆਉਣਾ ਵਾ। ਤੇ ਇਸ ਤਰ੍ਹਾਂ ਹੀ ਜਦੋਂ ਤੇਰੀ ਵੀ ਨਹੀਂ ਨਾ ਗੱਲ ਹੋਊਗੀ ਸੇਵਕ ਨੂੰ, ਤੇ ਉਹ ਵੀ ਆਊਗਾ ਦੌੜਿਆ ਦੌੜਿਆ। ਇਹ ਫੋਨ ਰਹੂਗਾ ਹੁਣ ਮੇਰੇ ਕੋਲ। ਭੁੱਲ ਜਾ ਤੂੰ, ਤੈਨੂੰ ਫੋਨ ਮਿਲੇਗਾ ਹੁਣ। ਤੂੰ ਬਸ ਜਾ ਕੇ ਤੇ ਆਪਣੀ ਰੈਸਟ ਕਰ ਹੁਣ। ਕਿੰਨੀ ਮਜਬੂਰ ਹਾਂ ਅੱਜ ਮੈਂ ਵੀ, ਆਪਣੇ ਬੱਚਿਆਂ ਨੂੰ ਇਸ ਹਾਲਤ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਨ ਲਈ ਮਜਬੂਰ ਹੋ ਗਈ ਮੈਂ। ਚਾਹੁੰਦੀ ਨਹੀਂ ਹਾਂ ਮੈਂ ਕਿ ਸਿਮਰਤ ਨਾਲ ਮੈਂ ਇਸ ਤਰ੍ਹਾਂ ਬੋਲਾਂ, ਜੋ ਉਹਦੀ ਹਾਲਤ ਹੈ ਇਸ ਟਾਈਮ, ਪਰ ਮੈਂ ਵੀ ਮਜਬੂਰ, ਕੀ ਕਰਾਂ ਮੈਂ? ਇਹਨਾਂ ਪਿਓ ਪੁੱਤਾਂ ਨੂੰ ਮਿਲਾਉਣ ਵਿੱਚ ਮੈਨੂੰ ਕੋਈ ਨਾ ਕੋਈ ਇਹੋ ਜਿਹਾ ਉਪਾਅ ਕਰਨਾ ਹੀ ਪੈਣਾ ਸੀਗਾ, ਫੇਰ ਹੀ ਗੱਲ ਬਣਨੀ ਆ। ਕਠੋਰ ਹੋਊਂਗੀ ਨਾ ਤੇ ਫੇਰ ਹੀ ਆ। ਮੰਨਦੀ ਆ ਚਲੋ ਉਸ ਟਾਈਮ ਥੋੜੀਆਂ ਗਲਤੀਆਂ ਹੋਈਆਂ ਸੀ, ਪਰ ਮੈਂ ਥੋੜਾ ਕਹਿਣ ਦੇਣਾ ਕਿਸੇ ਨੂੰ ਕਿ ਗਲਤ ਆ। ਇਹ ਸਾਡਾ ਆਪਸੀ ਮਾਮਲਾ ਵਾ ਕਿ ਮੈਂ ਜੋ ਮਰਜ਼ੀ ਉਹਨਾਂ ਨੂੰ ਕਵਾਂ, ਜਿਸ ਤਰ੍ਹਾਂ ਮਰਜ਼ੀ ਉਹਨਾਂ ਨਾਲ ਲੜਾਂ ਝਗੜਾਂ, ਜੋ ਮਰਜ਼ੀ ਕਰਾਂ, ਪਰ ਬੱਚਿਆਂ ਦਾ ਤੇ ਕੋਈ ਫਰਜ਼ ਨਹੀਂ ਬਣਦਾ ਨਾ ਕਿ ਉਹਨਾਂ ਨੂੰ ਕੁਝ ਕਹਿਣ। ਅੱਜ ਨਾ ਇਹਨਾਂ ਨਾਲ ਵੀ ਗੱਲ ਕਰਦੀ ਹਾਂ ਕਿ ਤੁਹਾਡੇ ਕਰਕੇ ਨਾ ਮੈਨੂੰ ਇੰਨੀਆਂ ਗੱਲਾਂ ਸਿਮਰਤ ਉਹਨਾਂ ਨੂੰ ਕਹਿਣੀਆਂ ਪੈਂਦੀਆਂ ਇਸ ਹਾਲਤ 'ਚ, ਜਦ ਕਿ ਉਹਨਾਂ ਦਾ ਕਸੂਰ ਕੋਈ ਵੀ ਨਹੀਂ ਆ। ਕੀ ਕਰਾਂ ਹੁਣ ਮੈਂ?
ਨਾ ਕਰ ਯਾਰ ਪਰੀ, ਫੋਨ ਦੇਖ ਲੈ ਤੂੰ ਆਪਣਾ। ਕੀ ਸੋਚਿਆ ਸੀ ਮੈਂ, ਕੀ ਹੋ ਗਿਆ ਮੇਰੇ ਨਾਲ? ਇੰਨਾ ਮੈਂ ਅਰਜਨ ਨਾਲ ਕੀਤਾ ਵਾ, ਇੰਨਾ ਮੈਂ ਪਿਆਰ ਅਰਜਨ ਨੂੰ ਕੀਤਾ, ਇਹਦੇ ਕਰਕੇ ਸਾਰਿਆਂ ਨਾਲ ਮੈਂ ਲੜੀ ਆ। ਮੈਨੂੰ ਕਹਿੰਦਾ ਸੀ ਮੇਰੀ ਮਾਂ ਨੂੰ ਵੀ ਬੁਲਾ ਲਾ, ਹੈਂ, ਇਹਦੇ ਕਰਕੇ ਮੈਂ ਇਹਦੀ ਮਾਂ ਨੂੰ ਵੀ ਇੱਥੇ ਬੁਲਾਉਣੀ ਆ। ਵੀਜ਼ਾ ਵੀ ਲਵਾਇਆ, ਟਿਕਟ ਵੀ ਕਰਵਾਤੀ ਆ, ਤਾਂ ਵੀ ਨਹੀਂ ਇਹ ਬੰਦੇ ਨੇ ਮੇਰੀ ਕਦਰ ਕੀਤੀ ਵੀ ਇੰਨਾ ਕੁਛ ਮੇਰੇ ਲਈ ਕਰਦੀ ਪਈ ਆ, ਹੈਂ। ਆਪਣੇ ਮਾਂ ਪਿਓ ਨਾਲ ਸਾਰੀ ਗੱਲ ਕੀਤੀ ਵੀ ਚਲੋ ਕੋਈ ਗੱਲ ਨਹੀਂ, ਕਰਦੇ ਆ ਸਾਰਾ ਕੁਛ ਮਿਲ ਕੇ ਕਰਦੇ ਆ। ਬਾਹਰ ਵੀ ਆ ਗਈ ਆ, ਫੇਰ ਵੀ ਇਹ ਬੰਦੇ ਨੇ ਮੇਰੇ ਨਾਲ ਬਾਹਰ ਆ ਕੇ ਧੋਖਾ ਕੀਤਾ, ਹੈਂ। ਇਹਨੂੰ ਮਾਸਾ ਸ਼ਰਮ ਨਹੀਂ ਆਈ ਵੀ ਮੇਰੀ ਵੀ ਛੋਟੀ ਜਿਹੀ ਕੁੜੀ ਹੈਗੀ ਆ ਇੱਕ। ਇਹਨੂੰ ਕੀ ਹੈਗਾ ਕਿਸੇ ਦੀ ਧੀ ਪੁੱਤ ਨਾਲ? ਪਤਾ ਨਹੀਂ ਕਿੰਨੇ ਕਿੰਨੇ ਵਿਆਹ ਕਰਵਾ ਲਏ ਆ, ਵਿਆਹ ਹੀ ਕਰਵਾਈ ਜਾਣ ਦਿਆ, ਜ਼ਿੰਦਗੀ ਸਾਰਿਆਂ ਦੀ ਬਰਬਾਦ ਕਰੀ ਜਾਣ ਦਿਆ ਵਾ।
ਹੋਰ ਫਿਰ ਸੇਵਕ ਜੀ, ਕੀ ਇਰਾਦਾ ਵਾ? ਪੱਕੇ ਡੇਰੇ ਲਾਣੇ ਇੱਥੇ? ਆਪਣੇ ਰਹਿਣ ਦਾ ਕੋਈ ਰਹਿਣ ਬਸੇਰਾ ਕੀਤਾ ਕਿ ਨਹੀਂ?
ਉਹ ਭਾਜੀ, ਆਪਣੇ ਰਹਿਣ ਬਸੇਰਾ ਤੇ ਮੈਂ ਕਰ ਲਾਂ, ਪਰ ਕੀ ਕਰਾਂ, ਤੁਹਾਡੀ ਘਰਵਾਲੀ ਨਹੀਂ ਜਾਣ ਦਿੰਦੀ ਮੈਨੂੰ।
ਕੀ ਮਤਲਬ ਤੇਰੀ ਆਹ ਗੱਲ ਦਾ?
ਓਹੋ, ਮਤਲਬ ਤੇ ਕੁਝ ਨਹੀਂ ਆ, ਮਤਲਬ ਉਹ ਮੈਨੂੰ ਕਹਿੰਦੀ ਆ ਕਿ ਮੇਰਾ ਬਿਜ਼ਨਸ ਸਾਂਭੋ ਨਾਲ ਮੇਰੇ ਰਲ ਕੇ।
ਬਿਜ਼ਨਸ ਸਾਰਾ ਮੈਂ ਸਾਂਭਦਾ ਪਿਆ ਵਾਂ, ਨਾਲੇ ਤੇਰੀ ਲੋੜ ਨਹੀਂ ਆ। ਉਹਨੂੰ ਕੀ ਪਤਾ ਬਿਜ਼ਨਸ ਬਾਰੇ? ਉਹ ਘਰੇ ਰਹਿੰਦੀ ਆ, ਘਰ ਸਾਂਭਦੀ ਆ, ਬੱਚਿਆਂ ਨਾਲ ਰਹਿੰਦੀ ਆ। ਨਾਲੇ ਆਲਰੇਡੀ ਨਾ ਮੈਂ ਕਿਸੇ ਨੂੰ ਕਿਹਾ ਹੋਇਆ ਬਿਜ਼ਨਸ ਵਾਸਤੇ ਕਿ ਮੇਰੇ ਨਾਲ ਕੋਈ ਹੈਲਪ ਵਾਸਤੇ ਚਾਹੀਦਾ ਵਾ, ਤੇ ਮੈਂ ਦੋ ਮੁੰਡਿਆਂ ਦਾ ਅਰੇਂਜ ਕਰ ਚੁੱਕਾ ਹੋਇਆ ਵਾਂ। ਤੇਰੀ ਲੋੜ ਹੀ ਨਹੀਂ ਕੋਈ ਹੈਗੀ।
ਚਲੋ ਮੈਂ ਤੇ ਚੱਲ ਜਾਣਾ ਸੀ, ਮੈਂ ਤੁਹਾਨੂੰ ਦੱਸਿਆ ਤੁਹਾਡੀ ਘਰ ਵਾਲੀ ਨਹੀਂ ਜਾਣ ਦਿੰਦੀ, ਕੀ ਕਰੀਏ ਹੁਣ? ਜਾਂ ਤੇ ਉਹਦੇ ਨਾਲ ਗੱਲ ਕਰ ਲਓ ਤੁਸੀਂ ਵੀ ਮੈਨੂੰ ਜਾਣ ਦੇ, ਮੈਂ ਤੇ ਕਦੋਂ ਦਾ ਤਿਆਰ ਬੈਠਾ।
ਉਹ ਤੈਨੂੰ ਕਿਹੜੀ ਗੱਲੋਂ ਰੋਕਦੀ ਪਈ ਹੈ?
ਇਹ ਤੇ ਹੁਣ ਭਾਜੀ ਉਹ ਜਾਣੇ।
ਤੁਸੀਂ ਏਦਾਂ ਕਰੋ ਜਨਾਬ, ਤੁਸੀਂ ਸਾਡੀ ਮੀਆਂ ਬੀਵੀ ਦਾ ਮੈਟਰ ਹੈਗਾ, ਆਪਾਂ ਆਪੇ ਸੌਰਟ ਆਊਟ ਕਰ ਲਾਂਗੇ ਜੋ ਵੀ ਆ। ਤੇ ਤੁਸੀਂ ਇੱਕ ਅੱਧੇ ਦਿਨ ਤੱਕ ਨਾ ਆਪਣਾ ਜਾਣ ਦਾ ਕੋਈ ਜੁਗਾੜ ਕਰੋ।
ਓਹੋ, ਮੈਂ ਤਾਂ ਤੁਹਾਡੀ ਮੀਆਂ ਬੀਵੀ ਦੇ ਵਿੱਚ ਆਉਣ ਹੀ ਨਹੀਂ ਦਿਆਂ।
ਬਸ ਫਿਰ ਠੀਕ ਆ, ਤੁਸੀਂ ਕੋਈ ਗੱਲ ਨਹੀਂ ਆ, ਤੁਸੀਂ ਕਰੋ ਅਰੇਂਜ ਜਨਾਬ ਆਪਣਾ।
ਉਹ ਭਾਜੀ, ਤੁਹਾਡੇ ਨਾਲ ਸੱਚ ਇੱਕ ਗੱਲ ਕਰਨੀ।
ਹਾਂ ਹਾਂ, ਦੱਸ।
ਉਸ ਦਿਨ ਨਾ ਇੱਕ ਲੇਡੀ ਆਈ ਸੀ, ਨਾਲ ਉਹਦੇ ਵਕੀਲ ਸੀ।
ਅੱਛਾ।
ਲੇਡੀ ਦਾ ਨਾਮ ਹੈ ਯਾਰ ਹਰਮਨ।
ਹਰਮਨ?
ਹਰਮਨ ਨਾਮ ਸੀ ਲੇਡੀ ਦਾ।
ਨਹੀਂ ਨਹੀਂ, ਹਰਮਨ ਨਾਮ ਦੀ ਕੋਈ ਲੇਡੀ ਮੇਰੀ ਨੌਲੇਜ ਹੀ ਨਹੀਂ ਹੈਗੀ।
ਤੁਹਾਡੀ ਨੌਲੇਜ ਨਹੀਂ ਹੈਗੀ? ਫਿਰ ਉਹ ਘਰੇ ਵਕੀਲ ਲੈ ਕੇ ਕੀ ਕਰਨ ਨੂੰ ਆਈ?
ਘਰੇ ਵਕੀਲ? ਹਾਂ, ਸਾਡੇ ਆ ਦੋ ਪੋਰਸ਼ਨ। ਮੈਂ ਰੈਂਟ ਵਾਸਤੇ ਕਿਸੇ ਨੂੰ ਕਿਹਾ ਸੀਗਾ, ਹੋ ਸਕਦਾ ਰੈਂਟ ਵਾਸਤੇ ਆਈ ਹੋਵੇ ਪੁੱਛਣ ਵਾਸਤੇ।
ਅੱਛਾ, ਤੇ ਤੁਹਾਡੇ ਇੱਥੇ ਜਦੋਂ ਰੈਂਟ ਵਾਸਤੇ ਪੋਰਸ਼ਨ ਵੇਖਣ ਆਉਂਦੇ ਆ ਤੇ ਵਕੀਲ ਨੂੰ ਨਾਲ ਲੈ ਕੇ ਆਉਂਦੇ ਆ?
ਹਾਂ, ਇੱਥੋਂ ਦੇ ਥੋੜੇ ਰੂਲ ਅਲੱਗ ਹੈਗੇ ਆ ਨਾ।
ਪਰ ਮੈਨੂੰ ਤਾਂ ਮੈਟਰ ਕੋਈ ਹੋਰ ਹੀ ਲੱਗਣ ਡਿਆ।
ਨਹੀਂ ਨਹੀਂ, ਕੋਈ ਇਹੋ ਜਿਹਾ ਮੈਟਰ ਨਹੀਂ ਗਾ।
ਉਹ ਪਰੇਸ਼ਾਨ ਲੱਗ ਰਹੀ ਸੀ ਉਹ।
ਉਹ ਤੂੰ ਨਾ ਟੈਨਸ਼ਨ ਲੈ, ਮੇਰੇ ਘਰ ਆਈ ਹੈ ਨਾ, ਮੈਂ ਆਪੇ ਦੇਖ ਲਾਂਗਾ। ਤੇ ਨਾਲੇ ਤੂੰ ਇਸ ਤਰ੍ਹਾਂ ਕਰ, ਤੂੰ ਆਪਣੇ ਜਾਣ ਦਾ ਸੋਚ ਹੁਣ ਮੇਰਾ ਵੀਰ, ਠੀਕ ਹੈ?
ਕੋਈ ਨਹੀਂ, ਜਾਣ ਦਾ ਸੋਚ ਲੈਣੇ, ਤੁਸੀਂ ਕਹਿੰਦੇ ਪਰੇਸ਼ਾਨ ਨਾ ਹੋ। ਪਰੇਸ਼ਾਨੀ ਤੇ ਭਾਈ ਹੁੰਦੀ ਆ। ਅਸਕਰ ਨੂੰ ਹੈ ਵੀ ਉਹ ਪੰਜਾਬਣ ਸੀ, ਵੇਖਣ 'ਚ ਵਿਆਹੀ ਵੀ ਲੱਗਣ ਡਈ। ਦੁੱਖ ਤੇ ਹੁੰਦਾ ਹੀ ਹੁਣ ਪੰਜਾਬੀ ਨੂੰ ਪੰਜਾਬੀ ਨੂੰ ਵੇਖ ਕੇ ਕਿ ਪਤਾ ਨਹੀਂ ਕਿਹੜੀ ਗੱਲੋਂ ਪਰੇਸ਼ਾਨ ਆ।
ਕੋਈ ਨਹੀਂ, ਮੈਂ ਆਪੇ ਵੇਖ ਲੂੰਗਾ।
ਚਲੋ।
ਤੂੰ ਨਾ ਫਿਕਰ ਕਰ।
ਚਲੋ ਮੈਂ ਨਾ, ਤੁਸੀਂ ਕਹਿਣ ਡੇ ਜੇ ਆਪਣਾ ਤਿਆਰੀ ਕਰ, ਮੈਂ ਏਦਾਂ ਕਰਦਾ, ਮੈਂ ਨਾ ਨਵ ਨਾਲ ਗੱਲ ਕਰ ਹੀ ਲੈਣਾ ਵੀ ਏਦਾਂ ਭਾਜੀ ਏਦਾਂ ਕਹਿਣ ਡਏ ਆ। ਉਹ ਨਾਲੇ ਮੈਂ ਆਹ ਕੁੜੀ ਦਾ ਮੈਟਰ ਵੀ
ਉਹ ਨਹੀਂ ਨਹੀਂ, ਮੇਰੀ ਗੱਲ ਸੁਣ ਇੱਕ ਮਿੰਟ, ਬਹਿ ਜਾ ਭਰਾ, ਬਹਿ ਜਾ। ਤੂੰ ਕਾਹਲਾ ਬੜਾ ਪੈਣਾ ਵਾ।
ਲੈ।
ਤੈਨੂੰ ਮੈਂ 2 ਦਿਨ ਦਾ ਟਾਈਮ ਦੇ ਦਿੱਤਾ ਵੈਸੇ ਵੀ।
ਉਹ ਪੁੱਛਣਾ ਤਾਂ ਮੇਰਾ ਫਰਜ਼ ਬਣਦਾ ਭਾਈ।
ਤੂੰ ਉਹਨੂੰ ਕੀ ਪੁੱਛਣਾ ਵਾ?
ਨਾਲੇ ਉਹਨੂੰ ਪੁੱਛਣ ਦੀ ਕੋਈ ਜ਼ਰੂਰਤ ਨਹੀਂ ਗੀ। ਲੱਗੀ ਸਮਝ?
ਚਲੋ ਉਹਦਾ ਨਾਂ ਪੁੱਛਿਆ, ਮੈਂ ਹਰਮਨ ਦਾ ਦੱਸ ਦਿੰਨਾ ਵੀ ਆਈ ਸੀ ਘਰੇ।
ਤੂੰ ਉਹਨੂੰ ਕੋਈ ਟੈਨਸ਼ਨ ਦੇਣੀ ਹੈ, ਮੈਨੂੰ ਦੱਸਤਾ ਨਾ, ਇੰਨਾ ਹੀ ਬਹੁਤ ਹੈਗਾ ਵਾ, ਮੈਂ ਆਪੇ ਵੇਖ ਲਾਂਗਾ। ਵੈਸੇ ਵੀ ਉਹਨੇ ਕੀ ਵੇਖਣਾ ਵਾ।
ਭਾਜੀ, ਮੇਰੀ ਗੱਲ ਦਾ ਨਾ ਗੁੱਸਾ ਨਾ ਕਰਿਓ, ਜਿੱਦਾਂ ਤੁਸੀਂ ਪਰੇਸ਼ਾਨ ਹੋਣ ਡੇ ਜੇ ਨਾ, ਦਾਲ 'ਚ ਕੁਝ ਕਾਲਾ ਲੱਗਣ ਦਿਆ।
ਉਹ ਨਹੀਂ ਉਹ ਭਰਾ, ਕੋਈ ਦਾਲ ਚ ਕਾਲਾ ਨਹੀਂ, ਤੈਨੂੰ ਮੇਰੇ ਚਿਹਰੇ ਤੇ ਪਰੇਸ਼ਾਨੀ ਨਜ਼ਰ ਆ ਰਹੀ ਹੈ?
ਉਹ
ਹੱਸਦਾ ਪਿਆ, ਤੇਰੇ ਨਾਲ ਗੱਲ ਕਰਦਾ ਪਿਆ ਵਾਂ।
ਉਹ ਤੇ ਮੈਨੂੰ ਵੀ ਪਤਾ, ਚਲੋ ਤੁਸੀਂ ਹੱਸਦੇ ਜੇ, ਪਰ ਵੇਖ ਲਓ ਕਿਤੇ।
ਫੇਰ? ਉਹ ਨਹੀਂ ਨਹੀਂ, ਕੋਈ ਇਦਾਂ ਦੀ ਗੱਲ ਨਹੀਂ।
ਉਹ ਦੱਸ ਦੋ, ਆਪਣਾ ਫਰੈਂਡ ਸਮਝ ਕੇ ਹੀ ਦੱਸ ਦੋ ਮੈਨੂੰ, ਕੋਈ ਉਹੋ ਜਿਹੀ ਗੱਲ ਆ ਤੇ।
ਲੈ। ਉਹ ਮੇਰੀ ਗੱਲ ਸੁਣ ਸੇਵਕ, ਮੇਰਾ ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ ਜਿਹੜਾ ਤੂੰ ਸੋਚਦਾ ਪਿਆ ਵਾ। ਤੇ ਜਿਸ ਤਰੀਕੇ ਨਾਲ ਤੂੰ ਪੁੱਛਦਾ ਪਿਆ, ਮੈਂ ਆਪਣੀ ਘਰ ਵਾਲੀ ਵਾਸਤੇ ਬਹੁਤ ਜ਼ਿਆਦਾ ਲੋਇਲ ਹੈਗਾ ਵਾਂ।
ਓਹ ਭਾਜੀ, ਸਹੀ ਕਿਹਾ ਜੇ ਤੁਸੀਂ, ਬਹੁਤ ਜ਼ਿਆਦਾ ਲੋਇਲ ਜੇ। ਤੁਹਾਡੇ ਵਰਗੇ ਲੋਇਲ ਨਾ ਘਰ ਘਰ ਜੰਮਣ ਤੇ ਸਮਝੋ ਦੁਨੀਆ ਤਰ ਜਾਣੀ।
ਕੀ ਮਤਲਬ ਤੇਰੀ ਗੱਲ ਦਾ?
ਮਤਲਬ ਤੁਹਾਡੇ ਵਰਗਾ ਲੋਇਲ ਹਰੇਕ ਬੰਦਾ ਹੋਣਾ ਚਾਹੀਦਾ ਹੈ। ਤੁਸੀਂ ਤੇ ਗੱਲ ਨੂੰ ਪਤਾ ਨਹੀਂ ਕਿਹੜੇ ਪਾਸੇ ਲੈ ਜਾਂਦੇ ਜੇ। ਨਾਲੇ ਭਾਜੀ, ਇੱਕ ਗੱਲ ਦੱਸੋ। ਮੈਂ ਸਵੇਰੇ ਵੀ ਤੇ ਤੁਹਾਨੂੰ ਰਾਤੀ ਵੀ ਕੱਲ ਵੇਖਿਆ ਸੀ, ਤੁਸੀਂ ਪਰੇਸ਼ਾਨ ਜਿਹੇ ਹੋ ਕੇ ਨੰਗੇ ਪੈਰੀ ਇੰਨੀ ਠੰਡ ਦੇ ਵਿੱਚ ਬਾਹਰ ਫੋਨ ਤੇ ਗੱਲ ਕਰਨ ਦੇ ਹੋ, ਵਾਹਵਾ ਹੀ ਪਰੇਸ਼ਾਨ ਲੱਗਣ ਦੇ ਹੋ।
ਉਹ ਨਹੀਂ ਨਹੀਂ ਭਰਾ, ਕੋਈ ਪਰੇਸ਼ਾਨੀ ਨਹੀਂ ਗੀ। ਨਾਲੇ ਨਾ ਤੂੰ ਮੇਰੇ ਫੋਨ ਫਾਨ ਵਾਲੇ ਚੱਕਰ 'ਚ ਜਾਂ ਮੇਰੇ ਮੈਟਰ 'ਚ ਨਾ ਕੋਈ ਦਖਲਅੰਦਾਜ਼ੀ ਨਾ ਕਰ।
ਓਹੋ ਭਾਜੀ, ਦੱਸ ਦੋ ਜੇ ਕੋਈ ਗੱਲ ਹੈਗੀ ਆ, ਕੋਈ ਖਾਸ ਹੀ ਪਰੇਸ਼ਾਨੀ ਲੱਗਣ ਦੀ।
ਉਹ ਨਹੀਂ, ਮੈਂ ਕਈਆਂ ਨੂੰ ਫੋਨ ਕਰਦਾ, ਕਿਸੇ ਵੇਲੇ ਕੋਈ ਚੁੱਕਦਾ, ਕਿਸੇ ਵੇਲੇ ਕੋਈ ਨਹੀਂ ਚੁੱਕਦਾ, ਕਿਸੇ ਵੇਲੇ ਕੋਈ ਕੰਮ ਹੁੰਦਾ ਉਹ ਜਿਹਾ ਜ਼ਰੂਰੀ, ਉਹ ਤਾਂ ਕਰਕੇ ਪਰੇਸ਼ਾਨੀ ਹੋ ਜਾਂਦੀ ਮਾੜੀ ਜੀ ਕਿ ਫੋਨ ਨਹੀਂ ਚੁੱਕਣ ਦਿਆ।
ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਘਰ ਦੀ ਰੋਟੀ ਖਾਧੀ ਆ, ਤੁਹਾਡੇ ਘਰ ਦਾ ਲੂਣ ਖਾਧਾ ਅਸਕਰ ਨੂੰ ਫਿਰ ਆਪਾਂ ਇੱਕੋ ਜਿਹੇ ਹੋਏ। ਤੇ ਮੇਰੀ ਗੱਲ ਸੁਣੋ, ਜੇ ਜ਼ਿਆਦਾ ਪਰੇਸ਼ਾਨੀ ਆਪਾਂ ਨਵ ਨੂੰ ਜਾ ਕੇ ਦੱਸ ਦਿੰਨੇ, ਆਓ ਗੱਲ ਕਰਦੇ ਬਹਿ ਕੇ।
ਉਹ ਨਹੀਂ ਨਹੀਂ, ਤੂੰ ਭਰਾ ਬੈ, ਤੂੰ ਕੀ ਬਾਰ-ਬਾਰ ਉੱਠ ਕੇ ਨਵ ਨੂੰ ਦੱਸ ਦੇਣਾ, ਨਵ ਨੂੰ ਦੱਸ ਦੇਣਾ? ਉਹ ਮੇਰੀ ਘਰ ਵਾਲੀ ਆ, ਮੈਨੂੰ ਪਤਾ ਮੈਂ ਉਹਨੂੰ ਕੀ ਦੱਸਣਾ ਕੀ ਨਹੀਂ ਦੱਸਣਾ। ਤੂੰ ਨਾ ਉਹਦੇ ਤੋਂ ਥੋੜਾ ਦੂਰ ਹੈ ਤੇ ਨਾਲੇ ਆ 2 ਦਿਨ ਦਾ ਟਾਈਮ ਹੈ ਤੇਰੇ ਕੋਲ, ਤੇ ਤੂੰ ਨਾ ਉੱਥੋਂ ਚੱਲ ਆਪਣਾ ਵੀਰ ਮੇਰਾ ਵੀਰ ਹੈ, ਤੂੰ ਆਪਣਾ ਕੋਈ ਕੰਮ ਕਰ ਵੇਖ।
ਉਹ ਭਾਜੀ, ਉਹ 2 ਮਿੰਟ ਬਹਿ ਕੇ ਗੱਲ ਤੇ ਸੁਣ ਲਓ। ਤੁਸੀਂ ਬਹੁਤ ਸਹੀ, ਇੱਕ ਤੇ ਉੱਠੀ ਵੀ ਬੜੀ ਛੇਤੀ ਜਾਂਦੇ ਜੇ ਮੇਰੇ ਲਾਗੋਂ। ਮੈਨੂੰ ਦੱਸੋ ਤਾਂ, ਮੈਂ ਇੰਨੇ ਦਿਨ ਹੋ ਗਏ ਤੁਹਾਡੇ ਲਾਗੇ ਕਦੀ ਬੈਠਾ ਨਹੀਂ, ਅੱਜ ਜੇ ਬੈਠਾ ਹੀ ਤੇ ਗੱਲਬਾਤ ਕਰ ਹੀ ਲੈਣ ਦੋ।
ਹਾਂ ਦੱਸ।
ਤੁਹਾਡਾ ਪਿੰਡ ਪੁੰਡ ਕਿਹੜਾ?
ਤੂੰ ਪਿੰਡ ਪੁੱਛ ਕੇ ਕੀ ਲੈਣਾ ਯਾਰ? ਤੂੰ ਰਿਸ਼ਤੇਦਾਰੀਆਂ ਕੱਢਦੀਆਂ ਮੇਰੇ ਨਾਲ ਕਿ ਰਿਸ਼ਤੇਦਾਰੀਆਂ ਨਿਭਾਉਣੀਆਂ ਵਾ?
ਉਹ ਕੀ ਪਤਾ ਕਿਸੇ ਵੇਲੇ ਰਿਸ਼ਤੇਦਾਰੀ ਨਿਕਲ ਹੀ ਹੁੰਦੀ ਹੁੰਦੀ ਹੈ।
ਕੋਈ ਨਹੀਂ, ਤੈਨੂੰ ਇਹ ਚੀਜ਼ਾਂ ਪੁੱਛਣ ਦੀ ਲੋੜ ਹੈਗੀ। ਤੂੰ ਮੇਰਾ ਵੀਰ ਜਿੰਨਾ ਕੁ ਤੈਨੂੰ ਗੱਲ ਕਹੀ ਆ ਨਾ, ਤੂੰ ਓਨਾ ਕੁ ਆਪਣਾ ਕੰਮ ਕਰ, ਠੀਕ ਆ? ਤੇ ਨਾਲੇ ਹਾਂ, ਜਿਹੜੀ ਗੱਲ ਗੱਲ ਤੇ ਕਹਿ ਦਿੰਦਾ ਨਾ, ਮੈਂ ਨਵ ਨਾਲ ਗੱਲ ਕਰ ਲੈਣਾ, ਮੈਂ ਨਵ ਨੂੰ ਦੱਸ ਦਿੰਦਾ ਵਾਂ, ਨਵ ਮੈਨੂੰ ਜਾਣ ਨਹੀਂ ਦਿੰਦੀ, ਤੂੰ ਉਹਦੀਆਂ ਟੈਨਸ਼ਨਾਂ ਛੱਡ ਦੇ।
ਲੈ ਦੱਸ ਭਾਜੀ, ਅਗਲੀ ਮੇਰੀ ਟੈਨਸ਼ਨ ਲੈਂਦੀ ਆ ਤੇ ਮੈਨੂੰ ਉਹਦੀ ਟੈਨਸ਼ਨ ਕਿਉਂ ਨਾ ਹੋਵੇ?
ਕੋਈ ਨਹੀਂ, ਤੂੰ ਉੱਥੋਂ ਜਾਏਂਗਾ ਨਾ, ਮੈਂ ਆਪੇ ਵੇਖ ਲੂੰਗਾ ਸਾਰਾ।
ਕੋਈ ਨਹੀਂ, ਇਹ ਤੇ ਸਮਾਂ ਦੱਸੂ ਕੌਣ ਕਿੱਥੋਂ ਜਾਂਦਾ।
ਕੀ ਮਤਲਬ ਤੇਰੀ ਗੱਲ ਦਾ?
ਮਤਲਬ ਸਮਾਂ ਦੱਸੂ ਮੈਂ ਇੱਥੋਂ ਕਿੱਥੇ ਜਾਊਂਗਾ, ਇਹ ਚੀਜ਼ ਕਹਿਣਾ, ਤੁਸੀਂ ਪੁੱਠਾ ਮਤਲਬ ਸਮਝ ਜਾਂਦੇ ਭਾਜੀ।
ਚੱਲ ਹੁਣ ਨਾ ਤੂੰ ਤਿਆਰੀ ਕਰ ਮੇਰਾ ਵੀਰ ਫਿਰ, ਠੀਕ ਆ?
ਕੀ ਕਹੀਏ ਤੁਹਾਨੂੰ। ਚਲੋ।
ਇਹ ਤੇ ਹੁਣ ਰੱਬ ਹੀ ਜਾਣਦਾ ਤਿਆਰੀ ਕਿੰਨੇ ਕਰਨੀ ਇੱਥੋਂ ਜਾਣ ਦੀ। ਆਇਆ ਵੱਡਾ ਮੈਨੂੰ ਦੱਸਣ ਵਾਲਾ, ਆਖੇ ਜੀ ਰਿਸ਼ਤੇਦਾਰੀ ਕੱਢਣੀ ਆ। ਉਹ ਪਤੰਦਰਾ, ਰਿਸ਼ਤੇਦਾਰੀ ਤੇ ਤੇਰੇ ਨਾਲ ਅੱਗੇ ਹੈਗੀ ਆ, ਉਹਦੇ ਚੱਕਰ 'ਚ ਤਾਂ ਮੈਂ ਤੇਰੇ ਲਾਗੇ ਤੁਰਿਆ ਫਿਰਦਾ। ਚੱਲ ਦੇਖਦੇ ਆਂ।
ਮੇਰੇ ਵਾਸਤੇ ਯਾਰ ਅੱਜ ਦੀ ਟਿਕਟ ਬੜੀ ਜ਼ਰੂਰੀ ਹੈਗੀ ਆ। ਮੈਂ ਤੇਰੇ ਨਾਲ ਕੋਈ ਗੱਲ ਕਰਦਾ ਪਿਆ, ਤੂੰ ਉਲਟਾ ਮੈਨੂੰ ਸਮਝਾਈ ਜਾਂਦਾ ਪਿਆ ਵਾ। ਤੈਨੂੰ ਮੇਰੀ ਹਰ ਰਮਜ਼ ਦਾ ਪਤਾ ਵਾ, ਤੈਨੂੰ ਮੇਰੀ ਕੱਲੀ ਕੱਲੀ ਗੱਲ ਦਾ ਪਤਾ ਵਾ, ਇੰਡੀਆ ਮੇਰਾ ਕਿੱਦਾਂ ਵਾ ਤੇ ਇੱਥੇ ਮੇਰਾ ਕਿੱਦਾਂ ਵਾ। ਯਾਰ, ਮੈਨੂੰ ਕੋਈ ਐਕਸਕਿਊਜ਼ ਨਹੀਂ ਚਾਹੀਦਾ, ਤੂੰ ਕਿਸੇ ਵੀ ਤਰੀਕੇ ਨਾਲ ਰਾਤ ਦੀ ਟਿਕਟ ਬੁੱਕ ਕਰਵਾ ਮੇਰੀ। ਮੇਰੀ ਸਾਰੀ ਤਿਆਰੀ ਹੋਈ ਪਈ ਆ। ਮੈਨੂੰ ਜ਼ਿਆਦਾ ਨਾ ਮੱਤਾਂ ਨਾ ਦੇ। ਤੈਨੂੰ ਪਤਾ ਵਾ ਕਿ ਉੱਥੇ ਮੇਰੀ ਮਾਂ ਫੋਨ ਨਹੀਂ ਚੁੱਕਦੀ ਪਈ ਤੇ ਮੈਂ ਹਰਪ੍ਰੀਤ ਨੂੰ ਫੋਨ ਕਰਦਾ ਮੈਂ, ਉਹ ਵੀ ਨਹੀਂ ਚੁੱਕਦੀ ਪਈ। ਮੈਨੂੰ ਨਹੀਂ ਕਿਸੇ ਗੱਲ ਦਾ ਪਤਾ ਹੈਗਾ, ਮੈਂ ਰਾਤੀ ਇੰਡੀਆ ਜਾਣਾ ਮਤਲਬ ਜਾਣਾ। ਇਹ ਤੇਰੀ ਪ੍ਰੋਬਲਮ ਹੈ ਯਾਰ, ਮੈਨੂੰ ਨਾ ਮੱਤ ਦੇ ਕਿ ਯਾਰ ਗੌਰਮੈਂਟ ਡਾਟਾ ਕਲੈਕਟ ਕਰਦੀ, ਉਹਦੇ ਨਾਲ ਮੈਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਕੋਈ ਨਾ ਕੋਈ ਤੂੰ ਮਾਹੌਲ ਦੇਖ ਲੈ, ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਨਹੀਂ ਕਰਨਾ। ਦੇਖ ਯਾਰ, ਮੈਂ ਇੱਥੇ PR ਹਾਂ, ਮੈਂ ਜਦੋਂ ਮਰਜ਼ੀ ਇੰਡੀਆ ਆ ਸਕਦਾ, ਜਦੋਂ ਮਰਜ਼ੀ ਇੰਡੀਆ ਜਾ ਸਕਦਾ ਵਾ। ਇਹ ਤੈਨੂੰ ਵੀ ਪਤਾ, ਸਿਰਫ ਮੈਨੂੰ ਟਿਕਟ ਦੀ ਲੋੜ ਹੈਗੀ ਆ। ਮੈਨੂੰ ਲੱਗਦਾ ਵਾ ਕਿ ਤੈਨੂੰ ਨਾ ਕੋਈ ਗੱਲ ਸਮਝਾਉਣ ਦੀ ਜ਼ਰੂਰਤ ਨਹੀਂ ਹੈਗੀ ਕਿ ਮੇਰੇ ਤੇ ਇਸ ਵੇਲੇ ਕੀ ਸਿਚੁਏਸ਼ਨ ਚੱਲਦੀ ਪਈ ਹੈ। ਤੂੰ ਟਿਕਟ ਕਰਵਾ, ਮੈਂ ਕੁਝ ਹੋਰ ਨਹੀਂ ਸੁਣਨਾ। ਮੈਨੂੰ ਘੰਟੇ ਤੱਕ ਟਿਕਟ ਚਾਹੀਦੀ ਆ, ਮਤਲਬ ਚਾਹੀਦੀ ਆ। ਤੂੰ ਮੇਰਾ ਕਾਹਦਾ ਸੱਜਣਾ ਯਾਰ? ਚੱਲ ਠੀਕ ਆ, ਕਰਵਾ ਕੇ ਮੈਨੂੰ ਦੱਸ। Okay, bye.
ਕਦੇ ਵੀ ਨਹੀਂ ਸੋਚਿਆ ਸੀ ਏਦਾਂ ਦਾ ਮੈਂ ਕੁਛ। ਕਦੇ ਵੀ ਨਹੀਂ ਮੈਂ ਸੋਚਿਆ ਸੀ ਵੀ ਮੇਰੇ ਨਾਲ ਅਰਜਨ ਏਦਾਂ ਵੀ ਕਰ ਸਕਦਾ ਵਾ। ਹੈਰਾਨ ਹੁੰਨੀ ਮੈਂ ਅਰਜਨ ਤੇਰੇ ਤੇ। ਤੈਨੂੰ ਇੰਨਾ ਪਿਆਰ ਕੀਤਾ, ਤੈਨੂੰ ਹਰ ਇੱਕ ਚੀਜ਼ ਤੇਰੇ ਨੂੰ ਲੈ ਕੇ ਦਿੱਤੀ, ਮੇਰੇ ਘਰਦਿਆਂ ਨੇ ਤੇਰੇ ਲਈ ਕੀ ਨਹੀਂ ਕੀਤਾ, ਤੂੰ ਤਾਂ ਵੀ ਉਹਨਾਂ ਨੂੰ ਧੋਖਾ ਦਿੱਤਾ, ਮੈਨੂੰ ਵੀ ਦੇ ਦਿੱਤਾ। ਕੀ ਕੁਛ ਨਹੀਂ ਕੀਤਾ ਮੇਰੇ ਮਾਂ ਪਿਓ ਨੇ ਤੇਰੇ ਲਈ। ਸਾਰਾ ਕੁਛ ਤੈਨੂੰ ਲੈ ਕੇ ਉਹਨਾਂ ਦਿੱਤਾ, ਹਰ ਇੱਕ ਚੀਜ਼ ਤੈਨੂੰ ਦਿੱਤੀ, ਜਿੱਦਾਂ ਤੂੰ ਕਿਹਾ ਵਿਆਹ ਕਰਨ ਨੂੰ, ਓਦਾਂ ਹੀ ਕੀਤਾ ਉਹਨਾਂ ਨੇ। ਹੈਂ, ਉਹਨਾਂ ਨੇ ਤੇ ਮੇਰੇ ਲਈ PR ਮੁੰਡਾ ਲੱਭ ਕੇ ਦਿੱਤਾ ਸੀ। ਮੈਂ ਫੇਰ ਵੀ ਤੇਰੇ ਕਰਕੇ ਮੈਂ ਉਹਨੂੰ ਨਾ ਕਰਤੀ ਵੀ ਨਹੀਂ, ਮੈਨੂੰ ਅਰਜਨ ਬਹੁਤ ਪਿਆਰ ਕਰਦਾ ਮੰਮੀ, ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ ਵਾ। ਤੇ ਤੂੰ ਮੇਰੇ ਨਾਲ ਹੀ ਧੋਖਾ ਕਰਤਾ। ਜਿੱਦਾਂ ਤੂੰ ਕਹਿੰਦਾ ਸੀ ਮੈਂ ਓਦਾਂ ਹੀ ਕਰਦੀ ਰਹੀ। ਮੈਂ ਕਿਹਾ ਨਹੀਂ, ਅਰਜਨ ਮੈਨੂੰ ਹੀ ਪਿਆਰ ਕਰਦਾ ਵਾ, ਮੈਂ ਕਿਸੇ ਨੂੰ ਵੰਡਣਾ ਨਹੀਂ ਚਾਹੁੰਦੀ ਸੀ। ਤੇਰੇ ਕਰਕੇ ਤੇਰੀ ਮਾਂ ਵੀ ਬੁਲਾਈ ਮੈਂ ਵੀ ਨਹੀਂ, ਤੂੰ ਮਾਂ ਨੂੰ ਪਿਆਰ ਕਰਦਾ ਵਾ, ਤੇਰੇ ਕਹਿਣ ਤੇ ਮੈਂ ਬੁਲਾ ਲਿਆ, ਵੀਜ਼ਾ ਵੀ ਲਵਾਇਆ, ਟਿਕਟ ਵੀ ਲਵਾਈ, ਤੂੰ ਫੇਰ ਮੇਰੇ ਨਾਲ ਇੰਨੀ ਮਾੜੀ ਕਰ ਗਿਆ। ਮੈਨੂੰ ਯਕੀਨ ਹੀ ਨਹੀਂ ਹੋਣ ਡਿਆ ਅਰਜਨ, ਤੂੰ ਮੇਰੇ ਨਾਲ ਇੰਨਾ ਧੋਖਾ ਕੀਤਾ। ਪਤਾ ਨਹੀਂ ਕਿੰਨੇ ਕਿੰਨੇ ਤੂੰ ਵਿਆਹ ਕਰ ਚੁੱਕਿਆ ਹੋਏਗਾ।
ਮੇਰੀ ਨਿੱਕੀ ਜਿਹੀ ਬੱਚੀ ਰੋਲ ਕੇ ਰੱਖਤੀ ਆ। ਇੱਕ ਵਾਰੀ ਤਰਸ ਨਹੀਂ ਆਇਆ ਵੀ ਛੋਟੀ ਐ, ਹੈਂ, ਇਹਨੇ ਤੇਰਾ ਕੀ ਵਿਗਾੜਿਆ ਸੀ? ਤੂੰ ਉਹਦੇ ਨਾਲ ਵੀ ਏਦਾਂ ਕੀਤਾ, ਮੇਰੇ ਨਾਲ ਵੀ ਏਦਾਂ ਕੀਤਾ। ਮੈਨੂੰ ਸਮਝ ਨਹੀਂ ਲੱਗਦੀ ਵੀ ਮੈਂ ਹੁਣ ਕੀ ਕਰਾਂ, ਮੈਂ ਉਹਨਾਂ ਨੂੰ ਕੀ ਦੱਸਾਂ ਆਪਣੇ ਘਰਦਿਆਂ ਨੂੰ। ਇਹਨੇ ਤਿੰਨ ਤਿੰਨ ਵਿਆਹ ਕਰਵਾਏ ਆ, ਮੇਰਾ ਬੱਚਾ, ਹਰਮਨ ਦਾ ਬੱਚਾ, ਇੱਕ ਜਿਹੜੀ ਇੰਡੀਆ ਬੈਠੀ ਉਹਦਾ ਵੀ ਬੱਚਾ। ਹਾਏ, ਮੈਂ ਕੀ ਕਰਾਂ ਹੁਣ? ਮੈਂ ਇਹਨੂੰ ਕਦੀ ਮਾਫ ਨਹੀਂ ਕਰੂੰਗੀ। ਆਹੋ ਜਿਹੇ ਬੰਦੇ ਨੂੰ ਕਦੀ ਮਾਫ ਨਹੀਂ ਕੀਤਾ ਜਾ ਸਕਦਾ। ਇਹੋ ਜਿਹੇ ਬੰਦੇ ਨੂੰ ਚੁਰਾਹੇ ਵਿੱਚ ਲੈ ਕੇ ਨਾ ਮਾਰ ਦੇਣਾ ਚਾਹੀਦਾ। ਵੱਸ ਨਹੀਂ ਚੱਲਦਾ, ਇਹਨੂੰ ਮੈਂ ਜਾਨੋਂ ਹੀ ਮਾਰਦਾਂ। ਕੀ ਕਰਾਂ? ਇਹਦਾ ਝੂਠਾ ਵੀ ਮੈਨੂੰ ਬੁਲਾਉਂਦਾ ਨਾ, ਝੂਠਾ ਵੀ ਪਿਆਰ ਦਿਖਾਉਂਦਾ ਨਾ, ਮੈਨੂੰ ਨਫ਼ਰਤ ਹੁੰਦੀ ਹੁਣ ਇਹਦੇ ਤੋਂ। ਕੀ ਕਰਾਂ ਮੈਂ? ਇਹ ਤੇ ਮੈਂ ਸੇਵਕ ਤੇ ਹਰਮਨ ਕਰਕੇ ਚੁੱਪ ਆ, ਨਹੀਂ ਤੇ ਮੈਂ ਹੁਣ ਤੱਕ ਇਹਨੂੰ ਮੈਂ ਦੱਸ ਦੇਣਾ ਸੀਗਾ। ਜਿੱਦਾਂ ਮਰਜ਼ੀ ਕਰਕੇ ਨਾ ਇਹਨੂੰ ਇੰਡੀਆ ਲੈ ਕੇ ਜਾਵਾਂ। ਕਰਦਾ ਤੇ ਪਿਆ ਨਾ ਤਿਆਰੀਆਂ, ਕਰ, ਕੋਈ ਗੱਲ ਨਹੀਂ। ਤੇਰੇ ਇੱਕ ਇੱਕ ਕਦਮ ਤੇ ਨਾ ਮੇਰੀ ਨਜ਼ਰ ਆ, ਤੂੰ ਜੋ ਕਰਦਾ ਪਿਆ ਨਾ ਕਰ। ਤੈਨੂੰ ਕੀ ਲੱਗਦਾ ਮੈਨੂੰ ਕੁਛ ਨਹੀਂ ਪਤਾ ਲੱਗਦਾ? ਸੋਚਦਾ ਵਾ ਬੱਚੇ 'ਚ ਮਸਤ ਹੈਗੀ ਆ, ਕੋਈ ਗੱਲ ਨਹੀਂ, ਸੋਚੀ ਜਾ ਤੂੰ। ਤੇਰੇ ਨਾ ਅਗਲੇ ਕਾਰਨਾਮੇ ਦੇਖਣ ਨੂੰ ਨਾ ਹੁਣ ਮੈਂ ਵੀ ਤਰਸਦੀ ਪਈ ਆ ਵੀ ਕਿਹੜੇ ਤੂੰ ਗੁਣ ਖਲੋਨਾ ਵਾ ਤੂੰ ਹੁਣ। ਸੋਚਦਾ ਵਾ ਇੰਡੀਆ ਜਾ ਕੇ ਨਾ ਮਾਂ ਨੂੰ ਲੈ ਆਵਾਂਗਾ। ਜਿਹੜੀਆਂ ਤੂੰ ਮੱਛੀਆਂ ਵਸਾਈਆਂ ਨਾ, ਉਹਨਾਂ ਨੇ ਤੇਰੇ ਟੋਟੇ ਕਰਨੇ ਆ ਹੁਣ। ਓਹੋ, ਕਿੱਥੇ ਚੱਲੇ ਹੋ?
ਓ ਯਾਰ, ਇੱਕ ਨਾ ਥੋੜੀ ਜਿਹੀ ਪ੍ਰੋਬਲਮ ਕ੍ਰੀਏਟ ਹੋ ਗਈ ਹੋਈ ਆ।
ਕਾਹਦੀ ਪ੍ਰੋਬਲਮ?
ਆਪਣਾ ਸ਼ਿਕਾਗੋ ਨਵਾਂ ਸਟੋਰ ਨਹੀਂ ਓਪਨ ਕੀਤਾ ਸੀਗਾ?
ਹਾਂ।
ਮੈਨੂੰ ਜੈਜ਼ ਦਾ ਫੋਨ ਆਇਆ ਵਾ।
ਅੱਛਾ।
ਕਿ ਥੋੜੀ ਜਿਹੀ ਨਾ ਪ੍ਰੋਬਲਮ ਹੋਈ ਹੋਈ ਆ ਤੇ ਤੁਹਾਨੂੰ ਸਰ ਆਉਣਾ ਪਏਗਾ, ਤੇ ਇਸ ਕਰਕੇ ਮੈਂ ਚੱਲਿਆ ਵਾਂ।
ਤੇ ਕੋਈ ਨਹੀਂ, ਮੈਂ ਵੀ ਜਾਨੀ ਆ ਹੁਣੇ, ਇਕੱਠੇ ਚੱਲਦੇ ਆ।
ਯਾਰ, ਤੂੰ ਜਾ ਕੇ ਕੀ ਕਰਨਾ ਹੈਗਾ ਵਾ? ਮੈਂ ਜਾਣਾ ਵਾ, ਇੱਕ ਅੱਧੇ ਦਿਨ 'ਚ ਮੈਂ ਵਾਪਸ ਆ ਜਾਣਾ ਵਾ।
ਕੋਈ ਗੱਲ ਨਹੀਂ, ਮੈਂ ਹੁਣੇ ਮੋਢੇ ਨਾਲ ਲਾ ਕੇ ਕੁੜੀ ਚੱਲਦੇ ਆਪਾਂ।
ਜ਼ਿਆਦਾ ਤੋਂ ਜ਼ਿਆਦਾ 2 ਦਿਨ ਲੱਗਣੇ ਮੈਨੂੰ, ਤੂੰ ਚਿੰਤਾ ਨਾ ਕਰ।
15 ਮਿੰਟ ਦੀ ਫਲਾਈਟ ਹੈਗੀ ਆ, ਉਹ 'ਚ ਕਿਹੜਾ ਕਿੰਨਾ ਕੁ ਟਾਈਮ ਲੱਗਣਾ ਵਾ? ਮੈਨੂੰ ਲੈ ਜਾਓ ਨਾਲ, ਮੈਂ ਵੀ ਚੱਲ ਜਾਂਦੀ, ਇਕੱਠੇ ਆਪਾਂ।
ਪਰ ਉੱਥੇ ਮੈਨੇਜ ਕਰਨ ਲੱਗਾ ਤੇ ਟਾਈਮ ਲੱਗਣਾ ਨਾ, ਤੂੰ ਵੀ ਤੇ ਦੇਖਣਾ।
ਤੇ ਕੋਈ ਨਹੀਂ, ਫਿਰ ਮੈਂ ਪਾਪਾ ਨੂੰ ਫੋਨ ਕਰਦੀ ਆ।
ਯਾਰ, ਪਾਪਾ ਨੂੰ ਫੋਨ ਕਰਨ ਦੀ ਕੀ ਲੋੜ ਹੈਗੀ? ਰਹਿਣ ਦੇ, ਤੂੰ ਕਿਉਂ ਕਾਹਲੀ ਪੈਂਦੀ ਆ? ਮੈਂ ਚੱਲਿਆ ਹੁਣ, ਮੈਂ ਕਰੂੰਗਾ ਨਾ। ਜਦੋਂ ਰਿਸਪੌਂਸਿਬਿਲਟੀ ਮੇਰੀ ਹੈ ਤੇ ਫਿਰ ਪਾਪਾ ਨੂੰ ਕਿਉਂ ਫੋਨ ਕਰਨਾ?
ਨਹੀਂ ਨਹੀਂ, ਮੈਂ ਵੀ ਨਾਲ ਤੁਹਾਡੇ ਚੱਲਦੀ, ਮੈਨੂੰ ਜਾਂ ਫਿਰ ਮੈਨੂੰ ਲੈ ਕੇ ਜਾਓ, ਮੈਨੂੰ ਨਹੀਂ ਪਤਾ।
ਕੁੜੀ ਸੌਂ ਗਈ ਹੈ ਨਾ?
ਸੋ ਤੇ ਗਈ ਆ, ਉਹਨੂੰ ਕੀ, ਉਹਨੂੰ 2 ਮਿੰਟ ਲੱਗਣਾ, ਚੁੱਕ ਕੇ ਆਪਾਂ ਲੈ ਜਾਂਦੇ ਆ। ਇੱਕ ਮਿੰਟ।
ਉਹ ਲਾਈਟ ਕਿਉਂ ਕਰਦੀ? ਮੈਂ ਤੇ ਚੱਲਿਆ ਵਾਂ।
ਨਹੀਂ, ਮੈਨੂੰ ਵੀ ਨਾਲ ਲੈ ਕੇ ਚੱਲੋ, ਮੈਂ ਵੀ ਨਾਲ ਜਾਣਾ ਤੁਹਾਡੇ।
ਯਾਰ, ਇੱਕ ਤਾਂ ਤੂੰ ਜਿੱਦ ਬਹੁਤ ਕਰਦੀ ਆ।
ਜਿੱਦ ਕਾਹਦੀ ਹੋਈ?
ਯਾਰ, ਮੈਂ ਕੰਮ ਚੱਲਿਆ ਵਾਂ।
ਇੰਡੀਆ ਵੀ ਤੁਸੀਂ ਇਕੱਲੇ ਜਾਂਦੇ ਹੋ, ਬਾਹਰ ਵੀ ਤੁਸੀਂ ਇਕੱਲੇ ਜਾਂਦੇ ਹੋ, ਤੇ ਮੈਂ ਨਹੀਂ ਜਾ ਸਕਦੀ ਤੁਹਾਡੇ ਨਾਲ?
ਯਾਰ, ਮੈਨੂੰ ਇੱਥੇ ਜਾ ਲੈਣ ਦੇ। ਇੰਡੀਆ ਤੈਨੂੰ ਮੈਂ ਪੱਕਾ ਲੈ ਕੇ ਜਾਵਾਂਗਾ, ਪ੍ਰੋਮਿਸ ਰਿਹਾ ਯਾਰ।
ਇੰਡੀਆ?
ਹਾਂ।
ਪੱਕਾ ਲੈ ਕੇ ਜਾਓਗੇ?
ਉਹ ਹਾਂ।
ਅੱਛਾ, ਜੇ ਕਿਸੇ ਚੀਜ਼ ਦੀ ਵੀ ਜ਼ਰੂਰਤ ਪਈ ਨਾ ਤਾਂ ਮੈਨੂੰ ਦੱਸਣਾ ਫਿਰ, ਮੈਨੂੰ ਕਾਲ ਕਰ ਦੇਣਾ, ਠੀਕ ਆ?
ਜ਼ਰੂਰਤ?
ਹਾਂ।
ਜ਼ਰੂਰਤ ਤੈਨੂੰ ਪਤਾ ਵਾ ਸਿਰਫ ਤੇਰੀ ਹੀ ਆ, ਤੇ ਨਾਲੇ ਤੈਨੂੰ ਪਤਾ ਮੈਂ ਤੈਨੂੰ ਪਿਆਰ ਤੇ ਬਹੁਤ ਕਰਦਾ ਵਾਂ, ਇਸੇ ਕਰਕੇ ਤੇ ਮੈਂ ਇੱਥੇ ਰਹਿ ਰਿਹਾ ਵਾਂ। ਠੀਕ ਹੈ ਨਾ? ਹੁਣ ਮੈਂ ਚੱਲਦਾ, ਓਕੇ?
ਠੀਕ ਆ।
ਹਾਂ, ਓਕੇ ਡਾਰਲਿੰਗ, ਮਿਲਦਾ ਮੈਂ ਤੈਨੂੰ, ਠੀਕ ਹੈ?
ਓਕੇ। ਪਿਆਰ, ਮਾਈ ਫੁੱਟ, ਪਿਆਰ ਕਰਦਾ। ਰੋਜ਼ ਝੂਠ, ਇੰਨਾ ਝੂਠ, ਆਫਿਸ ਦੇ ਕੰਮ ਜਾਣਾ। ਚੜ੍ਹ ਜਾ ਜਿਹੜੇ ਜਹਾਜ਼ ਚੜ੍ਹਨਾ, ਉਤਾਰੂੰਗੀ ਤੇ ਤੈਨੂੰ ਮੈਂ ਹੀ। ਜਿਹੜੇ ਜਹਾਜ਼ 'ਚ ਤੂੰ ਚੜ੍ਹਨਾ, ਉਤਾਰੂੰਗੀ ਤੇ ਤੈਨੂੰ ਮੈਂ ਹੀ ਨਾ, ਕਿਸੇ ਪਾਸੇ ਜੋਗਾ ਨਹੀਂ ਤੈਨੂੰ ਛੱਡੂੰਗੀ। ਤੇਰੇ ਨਾ ਗੁਨਾਹਾਂ ਦਾ ਨਾ ਘੜਾ ਭਰ ਗਿਆ ਵਾ, ਫੋੜਾਂਗੀ ਤੇ ਮੈਂ ਹੀ ਹੁਣ। ਸੇਵਕ, ਸੇਵਕ ਕਿੱਥੇ ਹੈ? ਸੇਵਕ ਨੂੰ ਫੋਨ ਕਰਾਂ। ਹੈਲੋ।
ਹੈਲੋ।
ਕਿੱਥੇ ਹੋ ਸੇਵਕ ਤੁਸੀਂ?
ਮੈਂ ਆਵੇ ਬਾਹਰ ਪਾਰਕ ਵਿੱਚ ਆਇਆ।
ਅੱਛਾ, ਮੇਰੀ ਗੱਲ ਸੁਣੋ, ਆਪਣਾ ਜਲਦੀ ਜਲਦੀ ਸਮਾਨ ਪੈਕ ਕਰੀਏ ਸਾਰਾ, ਹੈਂ, ਤੇ ਨਿਕਲੀਏ ਆਪਾਂ। ਤੁਸੀਂ ਹੈ ਕਿੱਥੇ ਹੋ?
ਕਿਉਂ, ਕੀ ਹੋਇਆ?
ਤੁਸੀਂ ਯਾਰ ਜਲਦੀ ਆਓ, ਆਪਾਂ ਨਿਕਲਣਾ ਵਾ।
ਓਹੋ, ਸਬਰ ਕਰ ਲੋ, ਟੈਨਸ਼ਨ ਕਾਹਦੀ ਲੈ ਰਹੇ ਜੀ? ਆਪਾਂ ਵੀ ਉੱਥੇ ਹੀ ਪਹੁੰਚਣਾ ਹੈ ਜਿੱਥੇ ਇਹਨੇ ਜਾਣਾ ਹੈ। ਨਾਲੇ ਸਮਾਨ ਮੇਰਾ ਤੇ ਪੈਕ ਤੁਸੀਂ ਪੈਕ ਕਰ ਲਿਆ, ਤੁਹਾਨੂੰ ਕੀ ਹੋ ਗਿਆ ਜੇ ਤੁਸੀਂ ਤੇ ਸਮਾਨ ਪੈਕ ਕੀਤਾ ਹੈ?
ਮੈਂ ਕੀਤਾ ਤੇ ਹੈਗਾ ਵਾ, ਮੈਂ ਕਿਹਾ ਚੱਲ ਜੀ ਆਪਾਂ ਵੀ ਇਹਦੇ ਮਗਰ।
ਚਲੋ, ਮੈਂ ਆ ਗਿਆ ਬਸ।
ਚਲ ਆ ਜਾਓ, ਠੀਕ, ਓਕੇ। ਹਾਏ ਸੇਵਕ, ਜਲਦੀ ਆ ਜਾਓ। ਪਤਾ ਨਹੀਂ ਕਿੱਥੇ ਚਲਾ ਗਿਆ ਵਾ ਇਹ, ਪਤਾ ਨਹੀਂ ਇੰਡੀਆ ਗਿਆ ਜਾਂ ਕਿਤੇ ਹੋਰ ਗਿਆ ਵਾ, ਇਹਦਾ ਤੇ ਕੁਛ ਨਹੀਂ ਪਤਾ ਲੱਗਦਾ। ਹਾਂ, ਪਤਾ ਨਹੀਂ ਆਪਣੀ ਮਾਂ ਵੱਲ ਵੀ ਗਿਆ ਵਾ ਕਿ ਨਹੀਂ ਗਿਆ। ਇਹ ਤੇ ਆਪਣੀ ਮਾਂ ਦੇ ਵੀ ਨਹੀਂ ਸਗਾ ਹੈਗਾ ਮੈਨੂੰ ਲੱਗਦਾ। ਜਲਦੀ ਆ ਜਾਓ। ਆ ਗਏ ਹੋ?
ਕੀ ਹੋ ਗਿਆ? ਤੂੰ ਤਾਂ ਡੋਰ ਭਰੀ ਬੜੀ ਹੋਈ, ਬਹਿ ਜਾ।
ਮੈਂ ਕਿਹਾ ਆਪਾਂ ਚੱਲੀਏ, ਹੈਂ, ਜਲਦੀ, ਮੈਂ ਪੈਕਿੰਗ ਕਰ ਲਈ ਹੋਈ ਸਾਰੀ।
ਕੂਲ ਮਾਈਂਡ ਹੋ, ਕੂਲ ਮਾਈਂਡ, ਬਹਿ ਜਾਓ ਚੁੱਪ ਕਰਕੇ।
ਨਹੀਂ ਸੇਵਕ, ਮੈਨੂੰ ਨਹੀਂ ਨਾ ਇਹ ਬੰਦੇ ਤੇ ਯਕੀਨ ਨਹੀਂ ਹੈਗਾ, ਪਤਾ ਨਹੀਂ ਇੰਡੀਆ ਗਿਆ ਕਿ ਜਾਂ ਕਿਤੇ ਹੋਰ ਗਿਆ ਹੋਣਾ ਉਹ।
ਓਹੋ, ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈ, ਅਰਜਨ ਗਿਆ ਹੀ ਇੰਡੀਆ।
ਅੱਛਾ, ਤੁਸੀਂ ਏਦਾਂ ਕਿੱਦਾਂ ਕਹਿ ਸਕਦੇ ਹੋ? ਇਹ ਬੰਦੇ ਦਾ ਕੋਈ ਭਰੋਸਾ ਨਹੀਂ ਹੈਗਾ, ਇਹ ਪਤਾ ਨਹੀਂ ਕਿੱਥੇ ਚੱਲ ਜੇ ਜਾਂ ਪਤਾ ਨਹੀਂ ਇੰਡੀਆ ਵੀ ਗਿਆ ਕਿ ਨਹੀਂ ਗਿਆ, ਆਪਣੀ ਮਾਂ ਨੂੰ ਕਿਤੇ ਹੋਰ ਲੈ ਕੇ ਨਾ ਚੱਲ ਜੇ। ਚਲੋ ਆਪਾਂ ਚੱਲੀਏ।
ਤੁਸੀਂ ਟੈਨਸ਼ਨ ਫ੍ਰੀ ਹੋ, ਤੁਹਾਨੂੰ ਮੈਂ ਕਹਿਣਾ ਆਪਣੇ ਦਿਮਾਗ 'ਚੋਂ ਜਿੰਨੀ ਟੈਨਸ਼ਨ ਕੱਢ ਦੋ। ਮਾਂ ਆਪਣੀ ਨੂੰ ਕਿੱਦਾਂ ਲੈ ਕੇ ਚੱਲ ਜੂਗਾ? ਮਾਂ ਤੇ ਉਹਦੀ ਸਾਡੇ ਕਬਜ਼ੇ 'ਚ ਆ ਉੱਥੇ, ਤੇ ਗਿਆ ਹੈ ਆਪਣੀ ਮਾਂ ਕੋਲ ਹੀ ਆ, ਆਪਣੀ ਮਾਂ ਨੂੰ ਛਡਾਉਣ। ਇਹ ਗੱਲਾਂ ਤੁਸੀਂ ਛੱਡ ਦੋ, ਆਪਾਂ ਆਰਾਮ ਨਾਲ ਜਾਣਾ ਹੈ। ਨਾਲੇ ਮੈਨੂੰ ਵੀ ਯਾਰ ਕਾਫੀ ਟਾਈਮ ਹੋ ਗਿਆ ਇੱਥੇ, ਮੈਂ ਵੀ ਆਪਣੇ ਪਰਿਵਾਰ ਕੋਲ ਜਾਵਾਂ, ਮੈਨੂੰ ਵੀ ਪਿੱਛੇ ਕੋਈ ਉਡੀਕਣ ਡਿਆ। ਮੈਂ ਤੇ ਇੱਥੇ ਹੀ ਖੁੱਭ ਗਿਆ ਆ ਕੇ।
ਸੇਵਕ, ਤੁਸੀਂ ਵੀ ਚਲ ਜਾਓਗੇ? ਮੈਂ ਫਿਰ ਇੱਥੇ ਇਕੱਲੀ ਰਹਿ ਜਾਂਗੀ। ਮੈਂ ਤੇ ਮੇਰੀ ਕੁੜੀ ਇਕੱਲੀ ਰਵਾਂਗੇ ਆਪਾਂ ਦੋਵੇਂ ਜਾਣੀਆਂ। ਤੁਸੀਂ ਤੇ ਇੱਥੇ ਰਹੋ, ਤੁਹਾਨੂੰ ਕੋਈ ਗੱਲ ਨੀ, ਮੈਂ ਵੈਲ ਸੈੱਟ ਕਰ ਦੂੰਗੀ ਤੁਹਾਨੂੰ ਇੱਥੇ।
ਨਹੀਂ, ਮੈਨੂੰ ਨਹੀਂ ਪਤਾ ਤੁਹਾਡੇ ਦਿਮਾਗ ਦੇ ਵਿੱਚ ਕੀ ਚੱਲਣ ਡਿਆ ਕੀ ਨਹੀਂ, ਪਰ ਮੈਂ ਨਾ ਤੁਹਾਨੂੰ ਆਪਣੇ ਦੋਸਤ ਦੀ ਨਿਗਾਹ ਨਾਲ ਵੇਖਣਾ ਹਰ ਵਾਰੀ। ਮੇਰੇ ਦਿਮਾਗ 'ਚ ਕੋਈ ਉਹੋ ਜਿਹਾ ਨਹੀਂ ਚੱਲਦਾ, ਤੇ ਬਾਕੀ ਤੁਹਾਡਾ ਆਪਣਾ ਮਾਈਂਡ ਆ।
ਸੇਵਕ, ਦੋਸਤ, ਮੈਂ ਵੀ ਤੁਹਾਨੂੰ ਦੋਸਤ ਹੀ ਮੰਨਦੀ ਆ, ਪਰ ਤੁਸੀਂ ਦੇਖੋ ਨਾ ਮੇਰੀ ਜ਼ਿੰਦਗੀ ਕਿੱਦਾਂ ਉਹਨੇ ਬਰਬਾਦ ਕਰਤੀ ਸਾਰੀ। ਕੁਛ ਵੀ ਨਹੀਂ ਰਿਹਾ ਮੇਰੇ ਕੋਲ, ਕੁਛ ਵੀ ਨਹੀਂ ਹੈਗਾ। ਮੈਂ ਆਪਣੀ ਮੰਮੀ ਡੈਡੀ ਨੂੰ ਕੀ ਦੱਸਾਂ ਮੈਂ ਉਹਦੇ ਬਾਰੇ? ਮੈਂ ਕਿੱਦਾਂ ਫੇਸ ਕਰੂੰਗੀ? ਕਿੱਦਾਂ ਮੈਂ ਆਪਣੇ ਮਾਪਿਆਂ ਨੂੰ ਦੱਸੂੰਗੀ ਸਾਰਾ ਕੁਛ? ਇਹ ਗੱਦਾਰ ਬੰਦਾ ਨਾ ਜਨਾਨੀਆਂ ਦੇ ਸਿਰ ਤੋਂ ਪੈਸੇ ਕਮਾਉਂਦਾ ਰਿਹਾ। ਬੇਸ਼ਰਮ, ਉਹੋ ਜਿਹੀ ਮਾਂ, ਉਹੋ ਜਿਹਾ ਪੁੱਤ। ਸੇਵਕ, ਤੁਸੀਂ ਨਹੀਂ ਸਮਝ ਪਾ ਰਹੇ ਮੈਂ ਕਿੱਦਾਂ ਤੁਹਾਨੂੰ ਸਮਝਾਉਣਾ ਚਾਹੁੰਦੀ ਆ। ਉਹ ਨਹੀਂ ਇੰਡੀਆ ਗਿਆ, ਉਹ ਨਹੀਂ ਆਪਣੀ ਮਾਂ ਕੋਲ ਗਿਆ ਹੋਏਗਾ, ਪੱਕਾ ਵੇਖ ਲਿਓ।
ਨਵ, ਤੁਸੀਂ ਸ਼ਾਂਤ ਹੋ ਜਾਓ। ਨਵ, ਮੈਂ ਸਾਰਾ ਕੁਝ ਸਮਝਦਾ ਤੇ ਮੈਂ ਵੀ ਸਮਝਦਾ ਕਿ ਜੇ ਮੈਂ ਤੁਹਾਨੂੰ ਹੁਣ ਕੁਝ ਸਮਝਾਉਂਗਾ ਨਾ ਤੇ ਤੁਹਾਡੇ ਪੱਲੇ ਕੁਝ ਨਹੀਂ ਪੈਣਾ। ਇਸ ਕਰਕੇ ਨਾ ਤੁਸੀਂ ਆਪਣਾ ਸਮਾਨ ਚੁੱਕੋ ਤੇ ਚੱਲੀਏ ਆਪਾਂ। ਹਰਮਨ ਵੀ ਆਉਣ ਡਈ, ਉਹਨੂੰ ਕਰਤਾ ਫੋਨ। ਇਹ ਸਾਰਾ ਕੁਝ ਸ਼ਾਂਤ। ਹਾਂ, ਰਹੀ ਗੱਲ ਅਰਜਨ ਦੀ, ਉਹ ਇੰਡੀਆ ਹੀ ਗਿਆ ਹੈ। ਜਿਹੋ ਜਿਹਾ ਹੀ ਜਾਲ ਸੁੱਟਿਆ ਨਾ, ਉਹਨੂੰ ਇੰਡੀਆ ਜਾਣਾ ਪੈਣਾ ਹੈ। ਜਿੱਥੇ ਦਾਣਾ ਪਾਇਆ ਨਾ, ਮੱਛੀ ਨੇ ਉੱਥੇ ਜਾਣਾ ਹੀ ਜਾਣਾ ਹੈ। ਤੇ ਰਹੀ ਗੱਲ ਜ਼ਿੰਦਗੀ ਦੀ, ਤੁਸੀਂ ਕਹਿੰਦੇ ਤੁਹਾਡੀ ਜ਼ਿੰਦਗੀ ਬਰਬਾਦ ਹੋ ਗਈ, ਉਹ ਜ਼ਿੰਦਗੀਆਂ ਉਹਨੇ ਕਈਆਂ ਦੀਆਂ ਬਰਬਾਦ ਕੀਤੀਆਂ, ਤਿੰਨ ਜ਼ਿੰਦਗੀਆਂ ਤੇ ਬਰਬਾਦ ਕਰਤੀਆਂ। ਇਸੇ ਚੱਕਰ 'ਚ ਮੈਂ ਉਹਨੂੰ ਇੱਥੇ ਲੈਣ ਆਇਆ ਕਿ ਗਾਂਹ ਕਿਸੇ ਹੋਰ ਦੀ ਜ਼ਿੰਦਗੀ ਨਾ ਬਰਬਾਦ ਕਰੇ। ਹਰਮਨ ਨੂੰ ਮੈਂ ਫੋਨ ਕਰਤਾ ਆ, ਉਹ ਵੀ ਆਉਣ ਲੱਗੀ ਆ। ਆਪਣੇ ਤਿੰਨਾਂ ਦੀ ਇਕੱਠਿਆਂ ਦੀ ਫਲਾਈਟ ਆ। ਅਰਜਨ ਨੂੰ ਹੁਣ ਤੁਸੀਂ ਉੱਥੇ ਹੀ ਮਿਲਿਓ, ਆਪੇ ਯਕੀਨ ਹੋ ਜਾਣਾ ਉੱਥੇ ਜਦੋਂ ਵੇਖਿਆ ਤੁਸੀਂ ਉਹਨੂੰ। ਜਿੰਨਾ ਵੀ ਤੁਹਾਡੇ ਅੰਦਰ ਗੁੱਸਾ ਨਾ, ਇਹਨੂੰ ਅੰਦਰ ਦਬਾ ਕੇ ਰੱਖੋ। ਉੱਥੇ ਇੰਡੀਆ ਜਾ ਕੇ ਕੱਢਿਓ ਅਰਜਨ ਤੇ, ਐਵੇਂ ਹਾਈਪਰ ਨਾ ਹੋਈ ਜਾਓ। ਚਲੋ ਉੱਠੋ ਹੁਣ, ਚਲੋ ਫੜੋ ਸਮਾਨ। ਨਵ ਯਾਰ, ਜਲਦੀ ਕਰ ਲਓ, ਤੁਹਾਨੂੰ ਵੀ ਪਤਾ ਏਅਰਪੋਰਟ ਕਿੰਨੀ ਦੂਰ ਆ, ਟਾਈਮ ਲੱਗ ਜਾਣਾ ਜੇ ਕਿੰਨਾ ਜਾਂਦੇ ਜਾਂਦੇ।
ਸੇਵਕ।